ਵੱਡਾ ਮੋਰਚਾ ਪਾਣੀਆਂ ਨੂੰ ਬਚਾਉਣ ਦੇ ਲਈ ਲੱਗਿਆ। ਇੱਕ ਨੌਜਵਾਨ ਆਗੂ ਹੋ, ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਨੂੰ ਜਾਈ ਜਾ ਰਹੀ ਹੈ, ਪੰਜਾਬ ਦਾ ਪਾਣੀ ਗੰਧਲਾ ਹੋ ਰਿਹਾ, ਕਿ ਲੱਗਦਾ ਇਸ ਮੋਰਚੇ ਦੇ ਨਾਲ ਪਾਣੀ ਦਾ ਮਸਲਾ ਹੱਲ ਹੋ ਜਾਊ?
ਇੱਥੇ ਜੋ ਪਾਣੀ ਹੈ, ਜੋ ਸਤਲੁਜ ਦਾ ਪਾਣੀ ਆ ਰਿਹਾ ਹੈ, ਜੋ ਹੋਰ ਵੀ ਆਪਾਂ ਪੂਰੇ ਪੰਜਾਬ ਦੀ ਗੱਲ ਕਰ ਲਈਏ, ਜਿੱਥੇ ਕਿਤੇ ਵੀ ਜਿਹੜੇ ਜਲ ਸਰੋਤ ਨੇ ਉਹਨਾਂ ਦੇ ਆਸੇ-ਪਾਸੇ ਫੈਕਟਰੀਆਂ ਜਿਹੜੀਆਂ ਲਾਈਆਂ ਗਈਆਂ ਨੇ, ਤਾਂ ਉਹਨਾਂ ਫੈਕਟਰੀਆਂ ਦਾ ਪਾਣੀ ਬਿਨਾਂ ਟਰੀਟ ਕੀਤੇ ਉਹਨਾਂ ਦੇ ਵਿੱਚ ਜਾ ਰਿਹਾ ਤੇ ਉਹਦੇ ਕਰਕੇ ਆਪ ਉਧਰ ਦੇਖ ਲਓ, ਥਰਮਲ ਵਾਲਾ ਸਾਰਾ ਬਠਿੰਡੇ ਵਾਲਾ ਏਰੀਆ ਕੈਂਸਰ ਬੈਲਟ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਨੇ, ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ ਨੇ, ਲੋਕ ਲੜ ਰਹੇ ਨੇ ਤੇ ਇਹ ਲੜਾਈ ਇਸੇ ਤਰ੍ਹਾਂ ਇੱਕ ਸ਼ੁਰੂਆਤ ਹੁੰਦੀ ਹੈ। ਆਪਾਂ ਇਹ ਨਹੀਂ ਕਹਿ ਰਹੇ ਵੀ ਮਸਲਾ ਅੱਜ ਹੱਲ ਹੋ ਸਕਦਾ ਹੈ। ਇੱਥੇ ਮੁਸ਼ਕਾਬਾਦ ਹੈ, ਅਖਾੜਾ ਹੈ, ਇੱਥੇ ਫੈਕਟਰੀਆਂ ਲਾ ਰਹੇ ਨੇ ਇਹ, ਤੇ ਫੈਕਟਰੀਆਂ ਜਮਾ ਪਿੰਡ ਦੀ ਵਸੋਂ ਦੇ ਨਾਲ, ਜਿਹੜਾ ਸਕੂਲ ਤੋਂ 100-100 ਮੀਟਰ ਦੀ ਦੂਰੀ ਦੇ ਉੱਤੇ, ਤੇ ਉਹਦੇ ਉੱਤੇ ਸਰਕਾਰ ਆ ਜਿਹੜੀ ਉਹ ਕੋਈ ਜਵਾਬ ਹੀ ਨਹੀਂ ਦੇ ਰਹੀ। ਹਾਈ ਕੋਰਟ ਦੇ ਵਿੱਚ ਵੀ ਜਵਾਬ ਦਾਇਰ ਕਰਨ ਤੋਂ ਹਟ ਰਹੀ ਹੈ।
ਕੀ ਲੱਗਦਾ ਭਾਵੇਂ ਹੁਣ ਦੇ ਮੁੱਖ ਮੰਤਰੀ ਨੇ ਜਾਂ ਪਿਛਲੇ ਰਹਿ ਚੁੱਕੇ ਨੇ, ਸੱਤਾ ਚ ਆ ਕੇ ਇਹ ਮਸਲੇ ਭੁੱਲ ਜਾਂਦੇ ਨੇ?
ਭਗਵੰਤ ਮਾਨ ਵੱਲੋਂ ਆਖੀਆਂ ਗੱਲਾਂ ਚੱਕ ਕੇ ਦੇਖ ਲਓ, ਉਹ ਸਾਰੀਆਂ ਗੱਲਾਂ ਹੂਬਹੂ ਉਹਦੇ ਉਲਟ ਕਰ ਰਹੇ, ਜਿਹੜੇ ਦੋਸ਼ ਇਹ ਦੂਜਿਆਂ ਤੇ ਲਾਉਂਦੇ ਰਹੇ ਨੇ ਵੀ ਲਾਲ ਬੱਤੀ 'ਚ ਘੁੰਮਦੇ ਆ, ਇੰਨੇ ਪਰਿਵਾਰ ਨੂੰ ਤੇ ਹੋਰ ਚੀਜ਼ਾਂ ਨੂੰ ਇੰਨੀ ਸਿਕਿਉਰਿਟੀ ਲੈ ਕੇ ਘੁੰਮਦੇ ਆ, ਜਾਂ ਫਿਰ ਹੋਰ ਵੱਡੀਆਂ ਗੱਲਾਂ, ਉਹ ਸਾਰੀਆਂ ਚੀਜ਼ਾਂ ਇਹ ਆਪ ਕਰ ਰਹੇ ਨੇ ਅੱਜ ਦੇ ਸਮੇਂ ਦੇ ਵਿੱਚ। ਪੰਜਾਬ ਦੇ ਵਿੱਚ ਲੋਕ ਇੰਨੇ ਤੰਗ ਨੇ, ਪਰੇਸ਼ਾਨ ਨੇ ਨਾ, ਸਿੱਖਿਆ ਦਾ ਇੱਥੇ ਮਾੜਾ ਹਾਲ ਹੈ, ਸਰਕਾਰੀ ਕਾਲਜ ਨੇ ਜਿਹੜੇ ਉਹਨਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ।
ਪੰਜਾਬ ਦੇ ਮੁੱਖ ਮੰਤਰੀ ਤਾਂ ਹੁਣ ਸਟੇਜਾਂ ਤੋਂ ਇਹ ਕਹਿ ਰਹੇ ਨੇ ਕਿ ਪੰਜਾਬ ਦੇ ਕਾਲਜਾਂ 'ਚ ਰੌਣਕਾਂ ਵੱਧ ਗਈਆਂ, ਨੌਜਵਾਨੀ ਇੱਥੇ ਪੜ੍ਹਨ ਨੂੰ ਤਿਆਰ ਹੋ ਗਈ।
ਨਹੀਂ, ਪੰਜਾਬ ਦੇ ਵਿੱਚ ਕਾਲਜਾਂ 'ਚ ਰੌਣਕਾਂ ਕਿਵੇਂ ਵਧੀਆਂ ਨੇ, ਕਿਵੇਂ ਜਿਹੜੀਆਂ ਚੀਜ਼ਾਂ ਨੇ, ਉਹ ਤਾਂ ਕੈਨੇਡਾ ਨੇ 12ਵੀਂ ਤੋਂ ਬਾਅਦ ਵੀਜ਼ਿਆਂ ਤੇ ਥੋੜੀ ਰੋਕ ਲਾਈ ਹੈ, ਤਾਂ ਕਰਕੇ ਲੋਕ ਇੱਥੇ ਪੜ੍ਹਨਾ ਸ਼ੁਰੂ ਹੋਏ ਨੇ।
ਤੁਸੀਂ ਕਿਹਾ ਕਿ ਜੋ ਪੰਜਾਬ ਦੇ ਵਿੱਚ ਰੁਜ਼ਗਾਰ ਨਹੀਂ, ਪੰਜਾਬ ਦੇ ਮੁੱਖ ਮੰਤਰੀ ਤੇ ਕਹਿ ਰਹੇ ਨੇ ਜੋ ਇੰਡਸਟਰੀਆਂ ਹੁਣ ਲੱਗੀਆਂ ਨੇ ਇਹਨਾਂ ਖਿਲਾਫ ਤਾਂ ਇੱਥੇ ਤੁਸੀਂ ਧਰਨਾ ਲਾਤਾ, ਇਹ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦੇ ਰਹੇ ਨੇ। ਉਹ ਕਹਿੰਦੇ ਜੋ ਮੈਂ ਨਵੇਂ ਇੰਡਸਟਰੀਲਿਸਟਾਂ ਨਾਲ ਮੀਟਿੰਗ ਕਰਦਾ, ਉਹਨਾਂ ਨੂੰ ਕਹਿਣਾ ਕਿ ਪਹਿਲ ਦੇ ਆਧਾਰ ਤੇ ਨੌਕਰੀ ਪੰਜਾਬ ਦੇ ਨੌਜਵਾਨਾਂ ਨੂੰ।
ਕਿਹੋ ਜਿਹਾ ਰੁਜ਼ਗਾਰ? 8-8, 10-10 ਹਜ਼ਾਰ ਰੁਪਈਏ ਦੇ ਉੱਤੇ ਨੌਜਵਾਨਾਂ ਨੂੰ 12-12, 14-14 ਘੰਟੇ ਕੰਮ ਕਰਾਉਣਾ, ਇਹ ਰੁਜ਼ਗਾਰ ਨਹੀਂ ਹੁੰਦਾ।
ਲੁਧਿਆਣੇ 'ਚ ਵੱਡਾ ਮੋਰਚਾ ਲੱਗ ਚੁੱਕਿਆ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੇ ਲਈ, ਜੋ ਗੰਧਲਾ ਹੋ ਰਿਹਾ ਜਾਂ ਲੁਧਿਆਣੇ ਦੀਆਂ ਫੈਕਟਰੀਆਂ ਦਾ ਪਾਣੀ ਜੋ ਸਤਲੁਜ ਦਰਿਆ ਦੇ ਵਿੱਚ ਗੰਦੇ ਜੋ ਬੁੱਢੇ ਨਾਲੇ ਦੇ ਜ਼ਰੀਏ ਪੈਂਦਾ, ਉਸ ਨੂੰ ਰੋਕਣ ਦੇ ਲਈ ਉੱਥੇ ਐਡਵੋਕੇਟ ਅਮਨ ਪਹੁੰਚੇ ਨੇ, ਸਾਡੇ ਨਾਲ ਨੇ। ਭੈਣ, ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ।
ਵੱਡਾ ਮੋਰਚਾ ਪਾਣੀਆਂ ਨੂੰ ਬਚਾਉਣ ਦੇ ਲਈ ਲੱਗਿਆ। ਇੱਕ ਨੌਜਵਾਨ ਆਗੂ ਹੋ, ਪੰਜਾਬ ਦੀ ਨੌਜਵਾਨੀ ਵਿਦੇਸ਼ਾਂ ਨੂੰ ਜਾਈ ਜਾ ਰਹੀ ਹੈ, ਪੰਜਾਬ ਦਾ ਪਾਣੀ ਗੰਧਲਾ ਹੋ ਰਿਹਾ, ਕਿ ਲੱਗਦਾ ਇਸ ਮੋਰਚੇ ਦੇ ਨਾਲ ਪਾਣੀ ਦਾ ਮਸਲਾ ਹੱਲ ਹੋ ਜੂ?
ਦੇਖੋ ਜੀ, ਜਦੋਂ ਕੋਈ ਵੀ ਲੜਾਈ ਹੁੰਦੀ ਹੈ ਉਹਦੀ ਸ਼ੁਰੂਆਤ ਕਿਤੋਂ ਨਾ ਕਿਤੋਂ ਤਾਂ ਕਰਨੀ ਪੈਂਦੀ ਹੈ, ਤਾਂ ਇਸੇ ਤਰ੍ਹਾਂ ਇਹ ਜਿਹੜਾ ਮੋਰਚਾ ਹੈ ਇਹ ਸ਼ੁਰੂਆਤ ਹੀ ਹੈ ਇੱਕ ਵੀ ਪੰਜਾਬ ਦਾ ਨਾਮ ਹੀ ਪੰਜਾਬ ਹੈ, ਪੰਜ ਦਰਿਆਵਾਂ ਦੀ ਧਰਤੀ, ਤੇ ਇੱਥੇ ਜੋ ਪਾਣੀ ਹੈ, ਜੋ ਸਤਲੁਜ ਦਾ ਪਾਣੀ ਆ ਰਿਹਾ ਹੈ, ਜੋ ਹੋਰ ਵੀ ਆਪਾਂ ਪੂਰੇ ਪੰਜਾਬ ਦੀ ਗੱਲ ਕਰ ਲਈਏ, ਜਿੱਥੇ ਕਿਤੇ ਵੀ ਜਿਹੜੇ ਜਲ ਸਰੋਤ ਨੇ ਉਹਨਾਂ ਦੇ ਆਸੇ-ਪਾਸੇ ਫੈਕਟਰੀਆਂ ਜਿਹੜੀਆਂ ਲਾਈਆਂ ਗਈਆਂ ਨੇ, ਤਾਂ ਉਹਨਾਂ ਫੈਕਟਰੀਆਂ ਦਾ ਪਾਣੀ ਬਿਨਾਂ ਟਰੀਟ ਕੀਤੇ ਉਹਨਾਂ ਦੇ ਵਿੱਚ ਜਾ ਰਿਹਾ ਤੇ ਉਹਦੇ ਕਰਕੇ ਅਬ ਉਧਰ ਦੇਖ ਲਓ, ਥਰਮਲ ਵਾਲਾ ਸਾਰਾ ਬਠਿੰਡੇ ਵਾਲਾ ਏਰੀਆ ਕੈਂਸਰ ਬੈਲਟ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇੱਥੇ ਲੁਧਿਆਣੇ ਦੇ ਵਿੱਚ ਜਿੰਨੀਆਂ ਫੈਕਟਰੀਆਂ ਨੇ, ਉਹਨਾਂ ਦਾ ਕਈ ਮਿਲੀਅਨ ਪਾਣੀ ਜਿਹੜਾ ਟਨ ਪਾਣੀ ਹੈ, ਉਹ ਹਰ ਹਰ ਸਾਲ ਜਾਂਦਾ ਹੈ, ਇੱਥੋਂ ਨਿਕਲਦਾ ਹੈ। ਤਾਂ ਉਹਦੇ ਕਰਕੇ ਉਹ ਸਾਰੀਆਂ ਬਿਮਾਰੀਆਂ ਗਾਂਹ ਨੂੰ ਲੈ ਕੇ ਜਾਂਦਾ ਹੈ, ਉਹ ਜ਼ਮੀਨ ਦੇ ਅੰਦਰ ਵੀ ਜਾ ਰਿਹਾ ਹੈ। ਇਸ ਕਰਕੇ ਸ਼ੁਰੂਆਤ ਹੈ ਬਿਲਕੁਲ। ਇਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਨੇ, ਵੱਖ-ਵੱਖ ਸ਼ਖਸੀਅਤਾਂ ਪਹੁੰਚੀਆਂ ਨੇ, ਲੋਕ ਲੜ ਰਹੇ ਨੇ ਤੇ ਇਹ ਲੜਾਈ ਇਸੇ ਤਰ੍ਹਾਂ ਇੱਕ ਸ਼ੁਰੂਆਤ ਹੁੰਦੀ ਹੈ। ਆਪਾਂ ਇਹ ਨਹੀਂ ਕਹਿ ਰਹੇ ਵੀ ਮਸਲਾ ਅੱਜ ਹੱਲ ਹੋ ਸਕਦਾ ਹੈ, ਪਰ ਮਸਲਾ ਜਿਹੜਾ ਹੈ ਉਹ ਲੋਕਾਂ ਦੇ ਧਿਆਨ ਦੇ ਵਿੱਚ ਤਾਂ ਗਿਆ, ਤੁਹਾਡੇ ਰਾਹੀਂ ਜਾ ਰਿਹਾ ਹੈ ਤੇ ਲੋਕ ਉਹਦੇ ਉੱਤੇ ਸੋਚਣਗੇ ਤੇ ਬੋਲਣਗੇ। ਇਸੇ ਤਰ੍ਹਾਂ ਜਦੋਂ ਵੱਧ ਲੋਕਾਂ ਦੀ, ਕਿਉਂਕਿ ਇਹ ਦੇਖੋ ਵੱਡੀ ਗੱਲ ਇਹ ਹੈ ਵੀ ਇਹਦੇ 'ਚ ਸਰਕਾਰਾਂ ਕੁਝ ਨਹੀਂ ਕਰ ਰਹੀਆਂ। ਹੁਣ ਇਸੇ ਲੁਧਿਆਣੇ ਦੀ ਆਪਾਂ ਗੱਲ ਕਰ ਲੈਂਦੇ ਆ, ਇੱਕ ਹਾਈ ਕੋਰਟ ਦੇ ਵਿੱਚ ਕੇਸ ਵੀ ਇਸ ਵੇਲੇ ਚੱਲ ਰਿਹਾ ਹੈ। ਲੁਧਿਆਣੇ ਦੇ ਵਿੱਚ 4 ਥਾਵਾਂ ਦੇ ਉੱਤੇ ਨਵੀਆਂ ਫੈਕਟਰੀਆਂ ਲਾਈਆਂ ਇਹਨਾਂ ਨੇ ਬਾਇਓਗੈਸ। ਪੂਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਵੀ ਵਾਹਵਾ ਸਾਰੇ ਕਈ ਦਰਜਨਾਂ ਪਲਾਂਟ ਇਹਨਾਂ ਨੇ ਸਰਕਾਰ ਨੇ ਮਨਜ਼ੂਰ ਕੀਤੇ ਨੇ। ਲੁਧਿਆਣੇ ਦੇ ਵਿੱਚ ਇੱਥੇ ਭੂੰਦੜੀ ਇਲਾਕਾ ਹੈ, ਇੱਥੇ ਮੁਸ਼ਕਾਬਾਦ ਹੈ, ਹਾਂ ਘੁੰਗਰਾਲੀ ਰਾਜਪੂਤ ਤਾਂ ਪਹਿਲਾਂ ਤੋਂ ਚੱਲ ਰਹੀ ਹੈ, ਇੱਥੇ ਮੁਸ਼ਕਾਬਾਦ ਹੈ, ਅਖਾੜਾ ਹੈ, ਇੱਥੇ ਫੈਕਟਰੀਆਂ ਲਾ ਰਹੇ ਨੇ ਇਹ, ਤੇ ਫੈਕਟਰੀਆਂ ਜਮਾ ਪਿੰਡ ਦੀ ਵਸੋਂ ਦੇ ਨਾਲ, ਜਿਹੜਾ ਸਕੂਲ ਤੋਂ 100-100 ਮੀਟਰ ਦੀ ਦੂਰੀ ਦੇ ਉੱਤੇ, ਤੇ ਉਹਦੇ ਉੱਤੇ ਸਰਕਾਰ ਆ ਜਿਹੜੀ ਉਹ ਕੋਈ ਜਵਾਬ ਹੀ ਨਹੀਂ ਦੇ ਰਹੀ। ਹਾਈ ਕੋਰਟ ਦੇ ਵਿੱਚ ਵੀ ਜਵਾਬ ਦਾਇਰ ਕਰਨ ਤੋਂ ਹਟ ਰਹੀ ਹੈ, ਕਿਉਂਕਿ ਸਰਕਾਰ ਨੂੰ ਪਤਾ ਹੈ ਵੀ ਪਰਮਿਸ਼ਨਾਂ ਗਲਤ ਦਿੱਤੀਆਂ ਗਈਆਂ ਨੇ। ਇਹ ਸਿਰਫ ਪੈਸੇ ਖਾਣ ਦੇ ਲਈ ਤੇ ਆਪਣੇ ਜਿਹੜਾ ਕੰਮ ਕਰਨ ਦੇ ਲਈ। ਇਸੇ ਕਰਕੇ ਜਿਵੇਂ ਭਗਵੰਤ ਮਾਨ ਵੱਡੇ ਵੱਡੇ ਮੋਹਾਲੀ ਦੇ ਵਿੱਚ ਅੱਡ ਅੱਡ ਥਾਵਾਂ ਤੇ ਪ੍ਰੋਗਰਾਮ ਕਰ ਰਿਹਾ ਵੀ ਇਨਵੈਸਟ ਪੰਜਾਬ, ਪੰਜਾਬ ਦੇ ਵਿੱਚ ਆ ਕੇ ਇੰਡਸਟਰੀ ਲਾਓ ਵੱਧ ਤੋਂ ਵੱਧ, ਪਰ ਉਹ ਇੰਡਸਟਰੀ ਕਿੱਥੇ ਲੱਗਣੀ ਚਾਹੀਦੀ ਆ, ਕਿਹੋ ਜਿਹੀ ਇੰਡਸਟਰੀ ਹੋਵੇ ਤੇ ਉਹ ਇੰਡਸਟਰੀ ਦੇ ਵਿੱਚੋਂ ਜਿਹੜਾ ਵੇਸਟ ਨਿਕਲਦਾ ਹੈ ਉਹ ਕਿੱਥੇ ਜਾਵੇ, ਇਹਦੀ ਕੋਈ ਜਮਾਂ ਹੀ ਬਿਲਕੁਲ ਕਿਸੇ ਤਰ੍ਹਾਂ ਦੀ ਕੋਈ ਪਲੈਨਿੰਗ ਨਹੀਂ ਹੈ। ਤੇ ਇਹਦੇ ਲਈ ਉਹਨਾਂ ਨੂੰ ਖੁੱਲ੍ਹਾ ਛੱਡ ਦਿੱਤਾ ਜਾਂਦਾ ਹੈ, ਕਿਉਂਕਿ ਜਿਹੜੇ ਫੈਕਟਰੀ ਵਾਲੇ ਨੇ ਜੇ ਉਹ ਪਾਣੀ ਦੀ ਟਰੀਟਮੈਂਟ ਕਰਕੇ, ਕੱਲਾ ਪਾਣੀ ਕਿਉਂ, ਹਵਾ ਦੇ ਵਿੱਚ ਵੀ ਜਿਹੜਾ ਪੋਲਿਊਸ਼ਨ ਛੱਡਦੇ ਆ ਉਹਦੀ ਵੀ ਟਰੀਟਮੈਂਟ ਹੋਣੀ ਚਾਹੀਦੀ ਹੈ। ਹੁਣ ਉਹ ਸਾਰਾ ਦਾ ਸਾਰਾ ਪ੍ਰੋਸੈਸ ਪੈਂਦਾ ਬਹੁਤ ਮਹਿੰਗਾ, ਇਸ ਕਰਕੇ ਉੱਥੇ ਇਹਨਾਂ ਨੂੰ ਕਲੀਨ ਚਿੱਟ ਸਰਕਾਰਾਂ ਦੇ ਰਹੀਆਂ ਨੇ। ਇਸ ਕਰਕੇ ਅਸੀਂ ਵੀ ਇਹੀ ਕਹਿੰਦੇ ਲੜਾਈ ਜਿਹੜੀ ਸ਼ੁਰੂ ਹੋਈ ਹੈ ਇਹ ਲੋਕਾਂ ਦੇ ਦਬਾਅ ਸਦਕਾ ਹੀ ਹੱਲ ਹੋ ਸਕਦੀ ਹੈ, ਇਹਨਾਂ ਦੇ ਵਿੱਚ ਸਰਕਾਰਾਂ ਨੇ ਕੁਝ ਨਹੀਂ ਕਰਨਾ ਹੈਗਾ।
ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਤਾਂ ਜਿੱਥੇ ਇਹ ਜੋ ਬੁੱਢਾ ਨਾਲਾ, ਗੰਦਾ ਨਾਲਾ ਹੀ ਹੁਣ ਤਾਂ ਕਿਹਾ ਜਾਂਦਾ, ਜਿੱਥੇ ਉਹ ਸਤਲੁਜ ਚ ਪੈਂਦਾ, ਇੱਥੇ ਖੁਦ ਆਉਂਦੇ ਰਹੇ ਨੇ। ਕਿ ਲੱਗਦਾ ਭਾਵੇਂ ਹੁਣ ਦੇ ਮੁੱਖ ਮੰਤਰੀ ਨੇ ਜਾਂ ਪਿਛਲੇ ਰਹਿ ਚੁੱਕੇ ਨੇ, ਸੱਤਾ ਚ ਆ ਕੇ ਇਹ ਮਸਲੇ ਭੁੱਲ ਜਾਂਦੇ ਨੇ?
ਬਿਲਕੁਲ ਸੱਤਾ ਚ ਆ ਕੇ ਭੁੱਲ ਜਾਂਦੇ ਨੇ। ਤੁਸੀਂ ਆਮ ਆਦਮੀ ਪਾਰਟੀ ਦੀਆਂ ਪੁਰਾਣੀਆਂ ਵੀਡੀਓ ਚੱਕ ਕੇ ਦੇਖ ਲਓ, ਭਗਵੰਤ ਮਾਨ ਵੱਲੋਂ ਆਖੀਆਂ ਗੱਲਾਂ ਚੱਕ ਕੇ ਦੇਖ ਲਓ, ਉਹ ਸਾਰੀਆਂ ਗੱਲਾਂ ਹੂਬਹੂ ਉਹਦੇ ਉਲਟ ਕਰ ਰਹੇ, ਜਿਹੜੇ ਦੋਸ਼ ਇਹ ਦੂਜਿਆਂ ਤੇ ਲਾਉਂਦੇ ਰਹੇ ਨੇ ਵੀ ਲਾਲ ਬੱਤੀ 'ਚ ਘੁੰਮਦੇ ਆ, ਇੰਨੇ ਪਰਿਵਾਰ ਨੂੰ ਤੇ ਹੋਰ ਚੀਜ਼ਾਂ ਨੂੰ ਇੰਨੀ ਸਿਕਿਉਰਿਟੀ ਲੈ ਕੇ ਘੁੰਮਦੇ ਆ, ਜਾਂ ਫਿਰ ਹੋਰ ਵੱਡੀਆਂ ਗੱਲਾਂ, ਉਹ ਸਾਰੀਆਂ ਚੀਜ਼ਾਂ ਇਹ ਆਪ ਕਰ ਰਹੇ ਨੇ ਅੱਜ ਦੇ ਸਮੇਂ ਦੇ ਵਿੱਚ। ਤੇ ਸਰਕਾਰ ਸਿਰਫ ਇਹ ਜੁਮਲਿਆਂ ਦੀ ਸਰਕਾਰ ਹੈ। ਲੋਕਾਂ ਨੇ ਬਹੁਤ ਛੇਤੀ ਜਿਹੜਾ ਇਹਨਾਂ ਨੇ ਭਗਤ ਸਿੰਘ ਦੇ ਨਾਮ ਦਾ ਗਲਤ ਇਸਤੇਮਾਲ ਕੀਤਾ, ਪੀਲੀਆਂ ਪੱਗਾਂ ਬੰਨ੍ਹ ਕੇ ਜਿਹੜਾ ਉਹਦੇ ਪਿੰਡ ਜਾ ਕੇ ਸਹੁੰ ਚੁੱਕ ਸਮਾਗਮ ਕਰਦੇ ਹੋ ਖਟਕੜ ਕਲਾਂ, ਉਹ ਸਾਰੀਆਂ ਚੀਜ਼ਾਂ ਲੋਕਾਂ ਦੇ ਅੱਜ ਸੱਚ ਸਾਹਮਣੇ ਆ ਗਿਆ। ਇਸ ਕਰਕੇ ਲੋਕ ਜਾਣੀ ਜਾਣ ਨੇ ਵੀ ਇਹ ਸਰਕਾਰ ਵੀ ਦੂਜਿਆਂ ਵਾਂਗੂ ਹੈ। ਅੱਗੇ ਇੱਥੇ ਚੱਲਦਾ ਹੁੰਦਾ ਸੀ ਚਿੱਟੇ ਬਗਲੇ ਨੀਲੇ ਮੋਰ, ਇਹ ਵੀ ਚੋਰ ਉਹ ਵੀ, ਹੁਣ ਮੈਨੂੰ ਲੱਗਦਾ ਚਿੱਟੇ ਨੀਲੇ ਤੇ ਪੀਲੇ ਵੀ ਨਾਲ ਜੁੜ ਗਏ ਨੇ, ਇਹ ਸਾਰੇ ਇੱਕੋ ਜਿਹੇ ਨੇ। ਇਸ ਕਰਕੇ ਇਹਨਾਂ ਨੂੰ ਸਿਰਫ ਮਤਲਬ ਆਪਦੀਆਂ ਵੋਟਾਂ ਦੀ ਰਾਜਨੀਤੀ ਤੱਕ ਹੈ ਤੇ ਉਹ ਸਿਆਸਤ ਵੇਲੇ ਹਰ ਤਰ੍ਹਾਂ ਦਾ ਨਾਰਾ, ਹਰ ਗੱਲਾਂ ਆਖ ਸਕਦੇ ਨੇ। ਪੰਜਾਬ ਦੇ ਵਿੱਚ ਲੋਕ ਇੰਨੇ ਤੰਗ ਨੇ, ਪਰੇਸ਼ਾਨ ਨੇ, ਨਾ ਸਿੱਖਿਆ ਦਾ ਇੱਥੇ ਮਾੜਾ ਹਾਲ ਹੈ। ਸਰਕਾਰੀ ਕਾਲਜ ਨੇ ਜਿਹੜੇ, ਉਹਨਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ, ਉਹਨਾਂ ਨੂੰ ਉਹ ਸਰਕਾਰ ਦੇ ਲੋਕਾਂ ਦੇ ਦਬਾਅ 'ਚ ਆ ਕੇ ਵਿਦਿਆਰਥੀਆਂ ਨੇ ਧਰਨੇ ਲਾਏ ਹੋਏ ਨੇ। ਹੁਣ ਸਰਕਾਰ ਉਸ ਫੈਸਲੇ ਤੇ ਹਜੇ ਕਹਿ ਰਹੀ ਹੈ ਅਸੀਂ ਰੋਕ ਲਾਤੀ ਹੈ, ਸੋਚਾਂਗੇ ਦੁਬਾਰਾ। ਮਤਲਬ ਸਰਕਾਰ ਸਿਹਤ ਸੁਵਿਧਾਵਾਂ ਦੀ ਗੱਲ ਕਰ ਲਈਏ, ਕਹਿਣ ਨੂੰ ਡਿਸਪੈਂਸਰੀਆਂ ਬਣਾਤੀਆਂ, ਉਹਦੇ 'ਚ ਡੇਲੀ ਮਰੀਜ਼ ਦੇ ਹਿਸਾਬ ਨਾਲ ਸਰਕਾਰ ਲੋਕਾਂ ਨੂੰ ਪੈਸੇ ਦੇਣਗੇ, ਪਰ ਉਹ ਡਿਸਪੈਂਸਰੀਆਂ ਵੀ ਪੁਰਾਣੀਆਂ ਚੱਲਦੀਆਂ ਸਰਕਾਰੀ ਡਿਸਪੈਂਸਰੀਆਂ ਦੇ। ਤਾਂ ਕੁੱਲ ਮਿਲਾ ਕੇ ਮਤਲਬ ਸਰਕਾਰ ਲੋਕਾਂ ਦੇ ਲਈ ਨਹੀਂ ਕੰਮ ਕਰ ਰਹੀ, ਸਰਕਾਰ ਜੋ ਹੈ ਸਿਰਫ ਆਪਣੇ ਖਜ਼ਾਨੇ ਉਸੇ ਤਰ੍ਹਾਂ ਪੁਰਾਣਿਆਂ ਵਾਂਗੂ ਭਰਨ ਲੱਗੀ ਹੋਈ ਹੈ।
ਤੁਸੀਂ ਕਿਹਾ ਕਿ ਸਰਕਾਰ ਸਿੱਖਿਆ ਤੰਤਰ ਦੇ ਵਿੱਚ ਫੇਲ ਹੋ ਰਹੀ ਆ, ਪਰ ਪੰਜਾਬ ਦੇ ਮੁੱਖ ਮੰਤਰੀ ਤਾਂ ਹੁਣ ਸਟੇਜਾਂ ਤੋਂ ਇਹ ਕਹਿ ਰਹੇ ਨੇ ਕਿ ਪੰਜਾਬ ਦੇ ਕਾਲਜਾਂ 'ਚ ਰੌਣਕਾਂ ਵੱਧ ਗਈਆਂ, ਨੌਜਵਾਨੀ ਇੱਥੇ ਪੜ੍ਹਨ ਨੂੰ ਤਿਆਰ ਹੋ ਗਈ ਹੈ।
ਨਹੀਂ, ਪੰਜਾਬ ਦੇ ਵਿੱਚ ਕਾਲਜਾਂ 'ਚ ਰੌਣਕਾਂ ਕਿਵੇਂ ਵਧੀਆਂ ਨੇ, ਕਿਵੇਂ ਜਿਹੜੀਆਂ ਚੀਜ਼ਾਂ ਨੇ, ਉਹ ਤਾਂ ਕੈਨੇਡਾ ਨੇ 12ਵੀਂ ਤੋਂ ਬਾਅਦ ਵੀਜ਼ਿਆਂ ਤੇ ਥੋੜੀ ਰੋਕ ਲਾਈ ਹੈ, ਤਾਂ ਕਰਕੇ ਲੋਕ ਇੱਥੇ ਪੜ੍ਹਨਾ ਸ਼ੁਰੂ ਹੋਏ ਨੇ। ਸਮੱਸਿਆ ਕਿੱਥੇ? ਇਕੱਲੇ ਕਾਲਜਾਂ 'ਚ ਰੌਣਕਾਂ ਵਧਣ ਨਾਲ ਨਹੀਂ ਨਾ, ਤੁਸੀਂ ਕਾਲਜ ਵੀ ਹੋਰ ਖੋਲੋ ਤੇ ਤੁਸੀਂ ਉਹਨਾਂ ਨੂੰ ਨੌਕਰੀਆਂ ਵੀ ਤਾਂ ਦਿਓ, ਫਿਰ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਫਿਰ ਉਹਨਾਂ ਨੂੰ ਕਾਲਜਾਂ ਤੋਂ ਬਾਅਦ ਵੀ ਬਾਹਰ ਜਾਣ ਦੀ ਲੋੜ ਨਹੀਂ। ਵੀਜ਼ੇ ਅੱਜ ਵੀ ਲੱਗ ਰਹੇ ਨੇ, ਉਹ ਹੁਣ 12ਵੀਂ ਦੀ ਥਾਂ ਤੇ ਉਹ ਕੋਈ BA ਦੀ ਡਿਗਰੀ ਜਾਂ ਕੋਈ ਬੈਚਲਰਸ ਦੀ ਡਿਗਰੀ ਕਰਕੇ ਜਾ ਰਹੇ ਨੇ। ਇਸ ਕਰਕੇ ਰੋਕ ਤਾਂ ਹੀ ਲੱਗ ਸਕਦੀ ਹੈ, ਲੋਕ ਤਾਂ ਹੀ, ਕਿਉਂਕਿ ਜੇ ਪ੍ਰਵਾਸ ਕੌਣ ਕਰਦਾ ਹੈ? ਪ੍ਰਵਾਸ ਲੋਕ ਦੁਖੀ ਹੋ ਕੇ ਕਰਦੇ ਨੇ। ਜਦੋਂ ਉਹਨਾਂ ਨੂੰ ਜਿੱਥੇ ਉਹ ਰਹਿ ਰਹੇ ਨੇ ਉੱਥੇ ਉਹਨਾਂ ਨੂੰ ਜੋ ਲੋੜੀਂਦਾ ਉਹ ਨਹੀਂ ਮਿਲਦਾ, ਫਿਰ ਉਹ ਬਿਹਤਰ ਹਾਲਤਾਂ ਦੇ ਲਈ, ਬਿਹਤਰ ਜ਼ਿੰਦਗੀ ਦੇ ਵਿੱਚ ਮੌਕਿਆਂ ਦੇ ਲਈ ਹੋਰ ਥਾਵਾਂ ਤੇ ਪ੍ਰਵਾਸ ਕਰਦੇ ਨੇ। ਖੁਸ਼ੀ 'ਚ ਕਦੇ ਕੋਈ ਪ੍ਰਵਾਸ ਨਹੀਂ ਕਰਦਾ। ਇਸ ਕਰਕੇ ਇਹ ਜਿਹੜਾ ਪ੍ਰਵਾਸ ਹੈ, ਹਰ ਤਰ੍ਹਾਂ ਦਾ ਪ੍ਰਵਾਸ ਹੈ, ਜੇ ਸਰਕਾਰਾਂ ਇੱਥੇ ਲੋਕਾਂ ਨੂੰ ਨੌਕਰੀਆਂ ਦੇ ਦੇਣ ਤਾਂ ਪ੍ਰਵਾਸ ਕਰਨ ਦੀ ਨੌਜਵਾਨਾਂ ਨੂੰ ਲੋੜ ਪਵੇ ਨਾ।
ਜੋ ਇੱਥੇ ਨੀਂਹ ਪੱਥਰ ਰੱਖਿਆ ਗਿਆ ਸੀ, ਜੋ ਪਲਾਂਟ ਲਾਇਆ ਜਾਣਾ ਸੀ, ਟਰੀਟਮੈਂਟ ਪਲਾਂਟ ਹੈ, ਕੱਲ ਗੁਰਪ੍ਰੀਤ ਗੋਗੀ ਵਿਧਾਇਕ ਨੇ ਉਹ ਨੀਂਹ ਪੱਥਰ ਤੋੜਤਾ, ਉਸ ਨੂੰ ਕਿਵੇਂ ਦੇਖਦੇ ਹੋ? ਕੋਈ ਰਾਜਨੀਤੀ ਲੱਗਦੀ ਆ ਜਾਂ ਸਰਕਾਰ ਫੇਲ ਹੁੰਦੀ ਨਜ਼ਰ ਲੱਗਦੀ ਆ?
ਦੇਖੋ, ਸਰਕਾਰ ਤਾਂ ਇਸ ਤੇ ਹਰ ਫਰੰਟ ਦੇ ਉੱਤੇ ਇਸ ਟਾਈਮ ਤੇ ਫੇਲ ਹੁੰਦੀ ਹੀ ਨਜ਼ਰ ਆ ਰਹੀ ਹੈ। ਸਰਕਾਰ ਮਤਲਬ ਦਿਖਾਉਣ ਨੂੰ ਬਹੁਤ ਸਾਰੇ ਦੰਦ ਨੇ ਜਿਹੜੇ ਹੋਰ ਨੇ ਤੇ ਅਸਲ ਵਿੱਚ ਜੋ ਉਹਨਾਂ ਦੀਆਂ ਕਾਰਵਾਈਆਂ ਨੇ ਉਹ ਬਿਲਕੁਲ ਅੱਡ ਨੇ। ਆ ਜਿਹੜਾ ਮੋਰਚਾ ਹੈ, ਜਿਵੇਂ ਇਸ ਤੋਂ ਪਹਿਲਾਂ ਇਹਨਾਂ ਨੇ ਉਹ ਮੱਤੇਵਾੜਾ ਜੰਗਲ ਦੇ ਵਿੱਚ ਕੀਤਾ ਸੀ, ਸਰਕਾਰ ਨੂੰ ਕਿੰਨੇ ਹੀ ਇਹੋ ਜਿਹੇ ਫੈਸਲੇ ਆ ਜਿਹੜੇ ਲੋਕਾਂ ਦੇ ਦਬਾਅ ਨੇ ਵਾਪਸ ਕਰਾਏ ਨੇ। ਬਹੁਤ ਵੱਡੀਆਂ ਵੱਡੀਆਂ ਗੱਲਾਂ ਆਖੀਆਂ ਸੀ ਉਹਨਾਂ ਨੂੰ। ਅੱਜ ਅਸੀਂ ਇਹ ਮੰਨਦੇ ਹਾਂ ਵੀ ਅਦਾਲਤਾਂ ਤੋਂ ਵੀ ਵੱਡੀ ਕਚਹਿਰੀ ਜਾਂ ਸਰਕਾਰ ਤੋਂ ਵੀ ਵੱਡੀ ਤਾਕਤ ਲੋਕਾਂ ਦੀ ਤਾਕਤ ਹੁੰਦੀ ਹੈ। ਜੇ ਅੱਜ ਇੱਥੇ ਲੋਕ ਇਕੱਠੇ ਹੋ ਜਾਂਦੇ ਆ, ਆਸ-ਪਾਸ ਦੇ ਪਿੰਡਾਂ ਦੇ, ਇਸ ਸ਼ਹਿਰ ਦੇ, ਕਿੱਡੀ ਵੱਡੀ ਆਬਾਦੀ ਹੈ ਲੁਧਿਆਣੇ ਸ਼ਹਿਰ ਦੀ, ਤਾਂ ਇੱਥੇ ਆ ਸਾਰਾ ਲੁਧਿਆਣਾ ਸ਼ਹਿਰ ਜਾਮ ਕੀਤਾ ਜਾ ਸਕਦਾ ਹੈ ਤੇ ਮਸਲਾ ਬਹੁਤ ਛੇਤੀ ਹੱਲ ਵੀ ਕਰਾਇਆ ਜਾ ਸਕਦਾ ਹੈ। ਇਸ ਕਰਕੇ ਲੋਕ ਜਿਹੜੇ ਨੇ ਉਹਨਾਂ ਨੂੰ ਸਿੱਖਿਅਤ ਕਰਨ ਦੇ ਲਈ ਇਹ ਮੁਹਿੰਮ ਚਲਾਈ ਹੋਈ ਹੈ, ਇਹ ਸ਼ੁਰੂਆਤ ਕੀਤੀ ਹੈ। ਉਹ ਲੋਕ ਜੁੜਨਗੇ, ਜਥੇਬੰਦੀਆਂ ਅੱਜ ਨਾਲ ਖੜੀਆਂ ਨੇ ਅੱਡ ਅੱਡ, ਤੇ ਉਹਦੇ ਨਾਲ ਇਹ ਮਸਲੇ ਫਿਰ ਹੱਲ ਹੋਣਗੇ।
ਤੁਸੀਂ ਕਿਹਾ ਕਿ ਜੋ ਪੰਜਾਬ ਦੇ ਵਿੱਚ ਰੋਜ਼ਗਾਰ ਨਹੀਂ, ਪੰਜਾਬ ਦੇ ਮੁੱਖ ਮੰਤਰੀ ਤੇ ਕਹਿ ਰਹੇ ਨੇ ਜੋ ਇੰਡਸਟਰੀਆਂ ਹੁਣ ਲੱਗੀਆਂ ਨੇ ਇਹਨਾਂ ਖਿਲਾਫ ਤਾਂ ਇੱਥੇ ਤੁਸੀਂ ਧਰਨਾ ਲਾਤਾ, ਇਹ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦੇ ਰਹੇ ਨੇ। ਉਹ ਕਹਿੰਦੇ ਜੋ ਮੈਂ ਨਵੇਂ ਇੰਡਸਟਰੀਲਿਸਟਾਂ ਨਾਲ ਮੀਟਿੰਗ ਕਰਦਾ ਉਹਨਾਂ ਨੂੰ ਕਹਿਣਾ ਕਿ ਪਹਿਲ ਦੇ ਆਧਾਰ ਤੇ ਨੌਕਰੀ ਪੰਜਾਬ ਦੇ ਨੌਜਵਾਨਾਂ ਨੂੰ ਦਿਓ।
ਦੇਖੋ ਜੀ, ਮੈਂ ਜੋ ਕਹਿੰਨੀ ਆ ਵੀ ਰੁਜ਼ਗਾਰ ਨਹੀਂ ਹੈਗਾ, ਕਿਹੋ ਜਿਹਾ ਰੁਜ਼ਗਾਰ? 8-8, 10-10 ਹਜ਼ਾਰ ਰੁਪਈਏ ਦੇ ਉੱਤੇ ਨੌਜਵਾਨਾਂ ਨੂੰ 12-12, 14-14 ਘੰਟੇ ਕੰਮ ਕਰਾਉਣਾ, ਇਹ ਰੁਜ਼ਗਾਰ ਨਹੀਂ ਹੁੰਦਾ। ਰੁਜ਼ਗਾਰ ਹੁੰਦਾ ਹੈ ਬੰਦੇ ਦਾ PF ਕੱਟੇ, ESI card ਬਣੇ, ਪੈਨਸ਼ਨ ਮਿਲੇ, ਉਹਨੂੰ ਸਾਰੀਆਂ ਸੁਵਿਧਾਵਾਂ ਮਿਲਣ। ਸਰਕਾਰ ਵੱਲੋਂ ਨੌਕਰੀਆਂ ਕਿੱਥੇ ਗਈਆਂ ਨੇ? ਸਾਡੀ ਤਾਂ ਸਰਕਾਰ ਤਾਂ ਉਹ ਸਿੱਧਾ ਜਵਾਬ ਉਹਨੂੰ ਮੰਗ ਰਹੇ ਆ ਵੀ ਸਰਕਾਰ ਨੇ ਤਾਂ ਥਰਮਲ ਵੀ ਵੇਚਤੇ, ਸਰਕਾਰ ਤਾਂ ਕੁਝ ਵੀ ਨਹੀਂ ਕਰ ਰਹੀ। ਆਪਣੇ ਵੱਲੋਂ ਸਾਰੀਆਂ ਜਿਹੜੀਆਂ ਭਰਤੀਆਂ ਨੇ ਉਹ ਪ੍ਰਾਈਵੇਟ ਕੀਤੀਆਂ ਜਾ ਰਹੀਆਂ ਨੇ।
ਪੰਜਾਬ ਦੇ ਵਿੱਚ 47 ਸਰਕਾਰੀ ਕਾਲਜ ਨੇ, 11 ਦੇ ਵਿੱਚ ਉਹਨਾਂ ਨੂੰ ਪ੍ਰਾਈਵੇਟ ਕਰਨ ਲੱਗੇ ਪਏ ਆ। ਤੇ ਦੂਜਾ ਜਿਹੜੇ ਉਹ 47 ਕਾਲਜ ਨੇ, ਉਹਨਾਂ ਦੀਆਂ ਭਰਤੀਆਂ ਨਿਕਲੀਆਂ ਸੀ 2 ਸਾਲ ਪਹਿਲਾਂ, 11 8 1158, ਉਹ ਭਰਤੀਆਂ ਵਿੱਚ ਰੁਕੀਆਂ ਹੋਈਆਂ, ਸਰਕਾਰ ਉਹਦੇ ਬਾਰੇ ਚੁੱਪ ਹੈ, ਕੁਛ ਕਰ ਹੀ ਨਹੀਂ ਰਹੀ, ਹੋਰ ਨਵੀਆਂ ਭਰਤੀਆਂ ਨਹੀਂ ਕੱਢ ਰਹੇ। ਮਤਲਬ ਇਹੀ ਅਸਲ ਮੰਜ਼ਰ ਹੈ ਨਾ ਵੀ ਸਰਕਾਰ ਆਪਦੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਹੈ, ਆਊਟਸੋਰਸਿੰਗ ਤੇ ਰੱਖ ਰਹੀ ਹੈ, ਕੰਟਰੈਕਟ ਦੇ ਉੱਤੇ ਰੱਖ ਰਹੀ ਹੈ। ਇਹ ਸਰਕਾਰ ਨੂੰ ਇਹਨਾਂ ਚੀਜ਼ਾਂ ਬਾਰੇ ਸੋਚਣਾ ਪੈਣਾ। ਜੇ ਸੱਚਮੁੱਚ ਇਹ ਨੌਕਰੀਆਂ ਦਿੰਦੇ ਨੇ, ਜੇ ਮਿਲ ਰਹੀਆਂ ਨੇ, ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲੇ ਆਹੀ ਪਿਛਲੇ ਹਫਤੇ ਕੁੜੀਆਂ ਜਿਹੜੀਆਂ ਉਹ ਉੱਤੇ ਟੈਂਕੀ ਉੱਤੇ ਮੰਜ਼ਲ ਤੇ ਕਾਹਤੋਂ ਚੜੀਆਂ, ਛਾਲ ਮਾਰਨ ਨੂੰ ਬੈਠੀਆਂ ਨੇ। ਉੱਥੇ ਵੀ ਨੌਜਵਾਨ ਜਿਹੜੇ ਨੇ, ਉਹ ਗੈਸਟ ਫੈਕਲਟੀ ਹੈ, ਉਹ ਧਰਨੇ ਲਾਈ ਬੈਠੀ ਹੈ। ਹਰ ਥਾਂ ਤੇ ਪੰਜਾਬ ਦੇ ਵਿੱਚ ਪੈਰ ਪੈਰ ਤੇ ਅੱਜ ਧਰਨੇ ਲੱਗ ਰਹੇ ਨੇ। ਉਹ ਇਸੇ ਕਰਕੇ ਲੱਗ ਰਹੇ ਨੇ ਕਿਉਂਕਿ ਲੋਕ ਸਰਕਾਰ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਲੋਕਾਂ ਨਾਲ ਜਿਹੜੇ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ, ਜੋ ਇਹ ਨਾਮ ਰੱਖਦੇ ਨੇ ਆਮ ਆਦਮੀ ਪਾਰਟੀ, ਉਹਦੇ ਉੱਤੇ ਮਤਲਬ ਉਹ ਇੱਕ ਖਾਸ ਬੰਦਿਆਂ ਦੇ ਲਈ ਹੀ ਕੰਮ ਕਰ ਰਹੇ ਨੇ, ਉਹ ਵੀ ਲੋਕਾਂ ਲਈ ਕੰਮਾਂ 'ਚ ਨਹੀਂ ਕਰ ਰਹੇ।
ਕੀ ਲੱਗਦਾ ਇਸ ਮੋਰਚੇ ਨਾਲ ਜਾਂ 15 ਸਤੰਬਰ ਦੀ ਜੋ ਕਾਲ ਦਿੱਤੀ ਗਈ ਆ ਕਿ ਬੰਨ ਮਾਰਨਾ ਬੁੱਢੇ ਨਾਲੇ ਨੂੰ, ਉਹਦੇ ਨਾਲ ਮਸਲਾ ਹੱਲ ਹੋ ਜਾਊਗਾ?
ਦੇਖੋ, ਮਸਲੇ ਤਾਂ ਲੋਕਾਂ ਨੇ ਹੱਲ ਕਰਾਉਣੇ ਨੇ। ਲੋਕਾਂ ਦੇ ਏਕੇ ਦੇ ਦਮ ਤੇ ਕੋਈ ਵੀ ਮਸਲਾ ਹੱਲ ਹੋ ਸਕਦਾ। ਵੱਡੀ ਤੋਂ ਵੱਡੀਆਂ ਸਰਕਾਰਾਂ ਜਿਹੜੀਆਂ ਨੇ ਉਹ ਸਿੱਟੀਆਂ ਜਾ ਸਕਦੀਆਂ ਨੇ, ਉਹਨਾਂ ਨੂੰ ਬਦਲਿਆ ਜਾ ਸਕਦਾ, ਤੇ ਲੋਕ ਇਹੋ ਜਿਹੇ ਹੁੰਦੇ ਨੇ, ਉਹ ਦਰਿਆਵਾਂ ਦਾ ਰੁੱਖ ਵੀ ਬਦਲ ਦਿੰਦੇ ਹੁੰਦੇ ਆ। ਇਸ ਕਰਕੇ ਲੋਕਾਂ ਦੀ ਤਾਕਤ, ਅਸੀਂ ਤਾਂ ਲੋਕਾਂ ਨੂੰ ਹੀ ਅਪੀਲ ਕਰਾਂਗੇ ਵੀ ਇਹ ਮਸਲੇ ਗੰਭੀਰ ਨੇ, ਇਹਨਾਂ ਬਾਰੇ ਅਸੀਂ ਬੋਲੀਏ ਤੇ ਇਹਨਾਂ ਦੇ ਮਤਲਬ ਜਿਹੜਾ ਕੁਝ ਅੱਜ ਹੋ ਰਿਹਾ ਸਮਾਜ ਦੇ ਵਿੱਚ, ਇਹਦੇ ਵਿਰੁੱਧ ਇੱਕ ਆਵਾਜ਼ ਚੱਕੀਏ।
ਸਰਕਾਰਾਂ ਕਹਿੰਦੀਆਂ ਨੇ ਕਿ ਜੋ ਇੰਡਸਟਰੀਅਲਿਸਟ ਨੇ ਉਹ ਵੀ ਤਾਂ ਲੁਧਿਆਣੇ ਦੇ ਵਿੱਚ ਹੀ ਰਹਿੰਦੇ ਨੇ, ਉਹਨਾਂ ਨੂੰ ਇਸ ਪਾਣੀ ਤੋਂ ਕੋਈ ਪ੍ਰੋਬਲਮ ਨਹੀਂ?
ਇੰਡਸਟਰੀਅਲਿਸਟ ਤਾਂ ਜਿਸ ਤਰ੍ਹਾਂ ਦੀ ਥਾਂ ਤੇ ਰਹਿੰਦੇ ਨੇ, ਉਹਨਾਂ ਨੂੰ ਤੇ ਇੰਨਾ ਸਾਰੇ ਪਾਣੀ ਇਹਦੇ ਵਿੱਚ ਸਿੱਟਣ ਨਾਲ ਮੁਨਾਫੇ ਵੱਧ ਰਹੇ ਨੇ, ਇਸ ਕਰਕੇ ਉਹ ਕਿਉਂ ਹੀ ਬੋਲਣਗੇ। ਇੱਥੇ ਰਹਿੰਦੇ ਸਾਰੇ ਲੋਕ ਨੇ ਜਿਹੜੇ, ਮਤਲਬ ਜੇ ਕੋਈ ਨਹੀਂ ਬੋਲ ਰਿਹਾ ਤਾਂ ਮਤਲਬ ਇਹ ਨਹੀਂ ਵੀ ਉਹਨੂੰ ਤਕਲੀਫ ਨਹੀਂ ਹੈਗੀ। ਬਹੁਤ ਵਾਰ ਇਹ ਹੁੰਦਾ ਵੀ ਲੋਕ ਇੰਤਜ਼ਾਰ ਕਰਦੇ ਨੇ ਜਾਂ ਲੋਕ ਬਹੁਤ ਸਾਰੀਆਂ ਹਾਲਤਾਂ ਦੇ ਵਿੱਚ ਨਹੀਂ ਬੋਲਦੇ ਹੁੰਦੇ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਨਾਲ ਮਿਲ ਕੇ ਬੋਲਣਾ ਇਹ ਸਾਡਾ ਫਰਜ਼ ਬਣਦਾ। ਇਹਦਾ ਮਤਲਬ ਇਹ ਨਹੀਂ ਵੀ ਉੱਥੇ ਧੱਕਾ ਨਹੀਂ ਹੈਗਾ। ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿੱਥੇ ਲੋਕ ਚੁੱਪ ਹੋ ਜਾਂਦੇ ਆ, ਪਰ ਜਿੱਥੇ ਧੱਕਾ ਹੈ ਉੱਥੇ ਅੱਜ ਨਹੀਂ ਤਾਂ ਕੱਲ ਦੇਰ ਸਵੇਰ ਲੋਕ ਉਹ ਬੋਲਣਗੇ।
ਬਹੁਤ ਬਹੁਤ ਧੰਨਵਾਦ। ਤਾਂ ਸਾਡੇ ਨਾਲ ਭੈਣ ਐਡਵੋਕੇਟ ਅਮਨ ਮੌਜੂਦ ਸੀ, ਜੋ ਇਸ ਪਾਣੀਆਂ ਦੇ ਮੋਰਚੇ 'ਚ ਪਹੁੰਚੇ ਨੇ, ਸਰਕਾਰ ਨੂੰ ਵੱਡੀਆਂ ਲਾਹਣਤਾਂ ਵੀ ਪਾਈਆਂ ਨੇ ਕਿ ਕਿਸ ਤਰੀਕੇ ਵਾਅਦੇ ਕਰਕੇ ਆਏ ਸੀ, ਉਹਨਾਂ ਵਾਅਦਿਆਂ ਤੋਂ ਮੁੱਕਰੇ। ਉਹਨਾਂ ਕਿਹਾ ਕਿ ਲੋਕ ਦਰਿਆਵਾਂ ਦੇ ਰੁੱਖ ਬਦਲ ਦਿੰਦੇ ਨੇ, ਕਿ ਲੱਗਦਾ ਹੁਣ ਦੇਖਣਾ ਹੋਵੇਗਾ ਕਿ ਲੋਕਾਂ ਦਾ ਇਕੱਠ ਕਿੰਨਾ ਕੁ ਵੱਧਦਾ, ਕਿੰਨੀ ਵੱਡੀ ਗਿਣਤੀ 'ਚ ਲੋਕ ਆਉਂਦੇ ਨੇ ਤੇ ਇਸ ਜੋ ਦਰਿਆ ਦਾ ਰੁੱਖ ਆ ਜਾਂ ਬੁੱਢੇ ਨਾਲੇ ਦਾ ਜੋ ਪਾਣੀ ਆ ਸਤਲੁਜ 'ਚ ਪੈਂਦਾ, ਇਸ ਨੂੰ ਪੈਣ ਤੋਂ ਕਦੋਂ ਕੁ ਰੋਕਿਆ ਜਾਂਦਾ।